ਸਵਾਗਤ ਹੈ ਦੋਸਤੋ ਤੁਹਾਡਾ, ਮੈਂ bhupinder singh sajjan, ਮੇਰੇ ਨਾਲ ਨੇ ਭਾਈ ਬਲਦੇਵ ਸਿੰਘ ਜੀ ਵਡਾਲਾ। ਭਾਈ ਵਡਾਲਾ ਜੀ ਵੱਲੋਂ FIR ਦਰਜ ਹੁੰਦੀ ਹੈ 328 ਗਾਇਬ ਹੋਏ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਸਰੂਪਾਂ ਦੇ ਸੰਬੰਧ ਵਿੱਚ। ਉਸ ਤੋਂ ਬਾਅਦ ਪੁਲਿਸ ਪੜਤਾਲ ਕਰਦੀ ਹੈ, ਇੱਕ sit ਬਣਦੀ ਹੈ ਔਰ ਜਦੋਂ sit ਬਣਦੀ ਹੈ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲਿਆਂ ਦਾ ਕਹਿਣਾ ਹੈਗਾ ਕਿ akal takht sahib ਤੋਂ ਆਦੇਸ਼ ਜਾਰੀ ਹੋਇਆ ਹੋਣ ਕਰਕੇ ਆਪਾਂ ਜਿਹੜੀ ਉਹ sit ਹੈ ਆਪਾਂ ਉਹਨੂੰ 328 ਸਰੂਪਾਂ ਦੇ ਸੰਬੰਧ ਵਿੱਚ ਕਿਸੇ ਵੀ ਤਰ੍ਹਾਂ ਦਾ ਕੋਈ ਸਹਿਯੋਗ ਨਹੀਂ ਕਰਨਾ ਹੈ। ਭਾਵ ਕਿ ਆਪਾਂ ਨਾ ਪੁਲਿਸ ਨੂੰ ਸਹਿਯੋਗ ਕਰਨਾ ਹੈ ਤੇ ਨਾ ਆਪਾਂ ਸਰਕਾਰ ਨੂੰ ਸਹਿਯੋਗ ਕਰਨਾ ਹੈ। ਉਹਨਾਂ ਦਾ ਕਹਿਣਾ ਹੈਗਾ SGPC ਦਾ ਕਿ ਆਪਾਂ 328 ਗਾਇਬ ਹੋਏ ਸਰੂਪ ਜਿਹਨੂੰ ਇਹ ਦੱਸਦੇ ਆ, ਆਪਾਂ ਉਹ ਵਾਲਾ ਮਸਲਾ ਪਹਿਲਾਂ ਹੱਲ ਕਰ ਚੁੱਕੇ ਹਾਂ, ਕਿਉਂਕਿ ਮਸਲਾ ਹੱਲ ਹੋ ਚੁੱਕਾ ਹੈ, ਕਿਉਂਕਿ akal takht sahib ਨੇ ਕਿਹਾ ਹੈਗਾ ਕਿ ਤੁਸੀਂ ਬਿਲਕੁਲ ਵੀ ਸਹਿਯੋਗ ਨਹੀਂ ਕਰਨਾ, ਇਸ ਕਰਕੇ ਕਹਿੰਦੇ ਆਪਾਂ ਬਿਲਕੁਲ ਵੀ ਸਹਿਯੋਗ ਨਹੀਂ ਕਰਨਾ। ਭਾਈ ਵਡਾਲਾ ਜੀ ਕਿਵੇਂ ਸੋਚਦੇ ਨੇ, ਕਿਵੇਂ ਦੇਖਦੇ ਨੇ, ਆਪਾਂ ਕਰਦੇ ਹਾਂ ਸਵਾਗਤ ਭਾਈ ਵਡਾਲਾ ਜੀ ਦਾ। ਉਸ ਤੋਂ ਬਾਅਦ ਇਸ ਸੰਬੰਧ 'ਚ ਕਰਦੇ ਆਪਾਂ ਉਹਨਾਂ ਦੇ ਨਾਲ ਗੱਲਬਾਤ। ਭਾਈ ਵਡਾਲਾ ਜੀ, ਸਵਾਗਤ ਹੈ ਤੁਹਾਡਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਈ ਸਾਹਿਬ ਜੀ, ਕੀ ਕਹਿਣਾ ਚਾਹੁੰਦੇ ਹੋ? ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਹਿੰਦੀ ਹੈ, ਕਹਿੰਦੇ ਆਪਾਂ ਕਤਈ ਸਹਿਯੋਗ ਨਹੀਂ ਕਰਨਾ, ਕਹਿੰਦੇ ਆਪਾਂ ਮਾਮਲਾ ਇਹ ਪਹਿਲਾਂ ਨਜਿੱਠ ਚੁੱਕੇ ਹਾਂ, ਕੁਝ ਲੋਕ ਸਰਕਾਰ ਦੇ ਹੱਥ ਠੋਕੇ ਬਣ ਕੇ ਕਹਿੰਦੇ ਸਾਨੂੰ ਬਦਨਾਮ ਕਰਨ ਤੇ ਲੱਗੇ ਹੋਏ ਆ।
328 ਪਾਵਨ ਸਰੂਪ ਜਿਹੜੇ ਗਬਨ ਹੋਏ ਆ, ਚੋਰੀ ਹੋਏ ਆ, ਨੋ ਐਂਟਰੀ ਦਿੱਤੇ ਗਏ ਆ, ਕਿਹਨੂੰ ਦਿੱਤੇ ਗਏ ਆ, ਕਿਸ ਦੇ ਕਹਿਣ ਤੇ ਦਿੱਤੇ ਗਏ ਆ, ਕਿਸ ਮਕਸਦ ਲਈ ਦਿੱਤੇ ਗਏ ਆ, ਜਿਹਦਾ ਕੋਈ ਅਤਾ ਪਤਾ ਨਹੀਂ।
ਜੀ।
ਔਰ ਬੇਅਦਬੀ ਵੀ ਹੋਈ ਆ, ਫਿਰ ਚੋਰੀ ਵੀ ਹੋਈ ਆ, ਪੈਸਿਆਂ ਦੀ ਵੀ ਤੇ ਗੁਰੂ ਸਾਹਿਬ ਦੇ ਪਾਵਨ ਸਰੂਪਾਂ ਦੀ ਵੀ।
ਜੀ।
ਔਰ ਸਭ ਕਾਹੇ ਨੂੰ ਲੈ ਕੇ ਸ੍ਰੀ akal takht sahib ਦੀ ਹੀ ਆਗਿਆ ਦੇ ਅਨੁਸਾਰ ਈਸ਼ਰ ਸਿੰਘ ਐਡਵੋਕੇਟ ਹੋਣਾ ਨੇ ਕਮਿਸ਼ਨ ਦੇ ਰੂਪ ਵਿੱਚ ਉਹ ਸਾਰੀ ਪੜਤਾਲ ਕਰਕੇ 1100 ਸਫ਼ਿਆਂ ਦੀ ਤਖਤ ਸਾਹਿਬ ਨੂੰ ਭੇਟਾ ਕੀਤੀ।
ਜੀ।
ਤੇ ਤਖਤ ਸਾਹਿਬ ਵੱਲੋਂ ਹੀ ਆਦੇਸ਼
ਜੀ
SGPC ਦੇ ਪ੍ਰਧਾਨ ਲੌਂਗੋਵਾਲ ਵੱਲੋਂ ਜਨਤਕ ਕੀਤਾ ਗਿਆ ਤੇ ਮੰਨਿਆ ਗਿਆ ਕਿ ਇਹ ਜਿਹੜੀ ਘਟਨਾ ਕਰਮ ਵਾਪਰਿਆ ਆ, ਇਹਦੇ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾਵਾਂ ਦਿੱਤੀਆਂ ਜਾਣਗੀਆਂ।
ਵਾਪਰੇ
ਉਹ ਸਜ਼ਾਵਾਂ ਕਿਹੜੀਆਂ ਹੋਣਗੀਆਂ, ਅੱਜ ਵੀ ਬਿਆਨ ਦਰਜ ਹੈ ਜਿਸ ਦੇ ਵਿੱਚ ਇਹ ਗੱਲ ਕਹੀ ਗਈ ਵਿਭਾਗੀ ਕਾਰਵਾਈ ਅਤੇ ਕਾਨੂੰਨੀ ਕਾਰਵਾਈ ਫੌਜਦਾਰੀ ਮੁਕੱਦਮੇ ਦਰਜ ਕੀਤੇ ਜਾਣਗੇ।
ਜੀ।
ਫਿਰ ਉਸ ਰਿਪੋਰਟ ਵਿੱਚ ਵੀ ਲਿਖਿਆ ਹੋਇਆ ਕਿ ਜਿੱਥੇ ਵਿਭਾਗੀ ਕਾਰਵਾਈ ਹੋਊ, ਉਹਨਾਂ ਤੋਂ ਭਰਪਾਈ ਕਰਾਈ ਜਾਊ, ਉਹਨਾਂ ਨੂੰ ਸਜ਼ਾਵਾਂ ਦਿੱਤੀਆਂ ਜਾਣਗੀਆਂ, ਉੱਥੇ IPC ਧਾਰਾਵਾਂ ਵੀ ਲੱਗਣਗੀਆਂ। ਹੁਣ IPC ਧਾਰਾਵਾਂ ਜਿਹੜੀਆਂ ਨੇ ਉਹ ਕੌਣ ਲਾਉਂਦਾ ਆ, ਉਹ ਇਹਨਾਂ ਨੂੰ ਪਤਾ ਹੋਣਾ ਚਾਹੀਦਾ ਹੈ।
ਹਾਂ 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 ਜੀ ਜੀ ਜੀ, ਪੁਲਿਸ ਨੇ ਲਾਉਣੀ ਆ।
ਹੁਣ ਉਹ ਸਭ ਕਾਹੇ ਦੀ ਗੱਲ ਹੋਈ, ਇਹਨਾਂ ਨੇ ਵਿਭਾਗੀ ਕਾਰਵਾਈ 'ਚ ਕੁਝ ਬੰਦਿਆਂ ਨੂੰ ਮਾੜੀਆਂ ਮੋਟੀਆਂ ਵਿਖਾਵੇ ਮਾਤਰ ਸਜ਼ਾਵਾਂ ਲਾਈਆਂ, ਉਹ ਵੀ ਗੈਰ ਢੰਗ ਨਾਲ, ਤਾਂ ਕਿ ਉਹ ਮੁੜ ਕੋਰਟ ਤੋਂ ਬਹਾਲ ਹੋ ਕੇ ਫਿਰ ਵਾਪਸ ਆ ਸਕਣ ਇਸ ਤਰੀਕੇ ਨਾਲ।
ਜੀ।
ਤੇ ਜਿਹੜੇ ਰੂਪ ਸਿੰਘ ਵਰਗੇ ਸੈਕਟਰੀ ਸੀਗੇ, ਉਹਨਾਂ ਨੂੰ ਇਹਨਾਂ ਨੇ ਸਮੇਂ ਤੋਂ ਪਹਿਲਾਂ ਉਹਨਾਂ ਦੀ ਰਿਟਾਇਰਮੈਂਟ ਦੇ ਕੇ ਉਹਨਾਂ ਨੂੰ ਬਣਦੇ ਫੰਡ ਮੁਹੱਈਆ ਕਰਾ ਕੇ ਤੇ ਕੈਨੇਡਾ ਦੀਆਂ ਹਵਾਵਾਂ ਲੈਣ ਉਹਨਾਂ ਨੂੰ ਬਾਹਰ ਭੇਜ ਦਿੱਤਾ।
ਜੀ।
ਇਸ ਚੀਜ਼ ਨੂੰ ਲੈ ਕੇ ਸਿੱਖ ਸੰਗਤਾਂ ਨੇ ਇਹਨਾਂ ਦਾ ਵਿਰੋਧ ਕੀਤਾ, ਜਿਨ੍ਹਾਂ ਨੂੰ ਇਹਨਾਂ ਨੇ ਇੰਨੀ ਕੁ ਮਾਰਕੁੱਟ ਕੀਤੀ ਕਿ ਦਰਬਾਰ ਸਾਹਿਬ ਦਾ ਕੰਪਲੈਕਸ ਸੀਏ ਸਟਾਫ ਤਾਂ ਕੀ ਬੁੱਚੜਖਾਨੇ ਦਾ ਰੂਪ ਧਾਰਨ ਕਰ ਗਿਆ।
ਜੀ ਜੀ ਉਦੋਂ ਜੀ
ਇਹ ਇੰਨੇ ਮਾਰੇ ਕੁੱਟੇ।
ਜੀ
ਹੁਣ ਇੱਥੇ ਇੱਕ ਗੱਲ ਆਉਂਦੀ ਹੈ ਕਿ ਜੇ ਤੁਹਾਨੂੰ ਸਰਕਾਰੀ ਕਾਰਵਾਈ ਤੇ ਭਰੋਸਾ ਨਹੀਂ ਜਾਂ ਸਰਕਾਰੀ ਪ੍ਰਸ਼ਾਸਨਿਕ ਕਾਨੂੰਨੀ ਕਾਰਵਾਈ ਤੁਹਾਨੂੰ ਦਖਲ ਲੱਗਦਾ ਆ, ਤੇ ਭਾਈ ਖੋਸੇ ਹੋਣਾਂ ਨੂੰ ਤੁਸੀਂ ਕੁੱਟ ਮਾਰ ਕਰ ਲਈ, ਭਾਈ ਮਾਲਮ ਹੋਣਾਂ ਤੇ ਫਿਰ ਪਰਚੇ ਕਿਉਂ ਕਰਾਏ ਜਾ ਕੇ?
ਜੀ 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 ਜੀ।
ਉਹਨਾਂ ਨੂੰ ਅਕਾਲ ਤਖਤ ਸਾਹਿਬ ਜਾ ਕੇ ਝਟਕਾ ਦਿੰਦੇ ਹੋ ਤੁਸੀਂ, ਪੰਥ ਨੂੰ ਦੱਸ ਦਿੰਦੇ ਹੋ ਵੀ ਬੜਾ ਵੱਡਾ ਕਾਰਾ ਕਰਤਾ ਜੀ, ਅਸੀਂ ਇਨਸਾਫ ਮੰਗ ਰਹੇ ਸੀ ਗੁਰੂ ਗ੍ਰੰਥ ਸਾਹਿਬ ਦਾ, ਵੱਢ ਦਿੱਤੇ ਨਰੈਣੂ ਮਹੰਤ ਬਣ ਕੇ ਅਸੀਂ ਟਾਸਕ ਫੋਰਸ ਦੇ ਰਾਹੀਂ।
ਹੂੰ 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 ਜੀ। ਹਾਂ ਹਾਂ। ਹੂੰ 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 ਜੀ।
ਹੁਣ ਉਦੋਂ ਬਾਅਦ 5.5 ਸਾਲ ਲਗਾਤਾਰ ਇਹ ਸੰਘਰਸ਼ ਚੱਲਿਆ ਤੇ 5.5 ਸਾਲਾਂ 'ਚ ਹਾਈ ਕੋਰਟ ਦੇ ਆਰਡਰ ਆਉਂਦੇ ਆ। ਹੁਣ ਜਦੋਂ ਹਾਈ ਕੋਰਟ ਦੇ ਆਰਡਰ ਆਉਂਦੇ ਆ ਤੇ ਕੋਰਟ ਵਿੱਚ ਗੱਲ ਜਾਂਦੀ ਹੈ, ਜੇ ਤੁਸੀਂ ਕੋਰਟ ਨੂੰ ਮੰਨਦੇ ਹੀ ਨਹੀਂ, ਕੋਰਟ ਦੇ ਵਿੱਚ ਤੁਹਾਡੇ ਵਕੀਲ ਤੁਹਾਡੇ ਵੱਲੋਂ ਗਵਾਹ ਕਿਉਂ ਗਏ ਉੱਥੇ ਆਪਣਾ ਪੱਖ ਰੱਖਣ?
ਜੀ। ਹੂੰ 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 ਜੀ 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 ਜੀ
ਹੁਣ ਕੋਰਟ ਨੇ ਅੱਗੋਂ ਆਰਡਰ ਕਰ ਦਿੱਤੇ ਨੇ ਡੀਜੀਪੀ ਪੰਜਾਬ ਨੂੰ ਵੀ ਇਹਦੇ ਤੇ ਕਾਰਵਾਈ ਕੀਤੀ ਜਾਏ, ਤੇ ਉਹ ਕੋਰਟ ਦੇ ਆਰਡਰਾਂ ਨੂੰ ਮੁੱਖ ਰੱਖਦਿਆਂ, ਧਰਨੇ ਤੇ ਬੈਠੇ ਹੋਏ ਲੋਕਾਂ ਨੂੰ ਮੁੱਖ ਰੱਖਦਿਆਂ, ਜਗਜੀਤ ਸਿੰਘ ਜੀ ਡੱਲੇਵਾਲ, ਬਲਦੇਵ ਸਿੰਘ ਸਿਰਸਾ, ਸੰਤ ਬਾਬਾ ਸੇਵਾ ਸਿੰਘ ਜੀ ਰਾਮਪੁਰ ਖੇੜਾ, ਬਾਬਾ ਸਰਬਜੋਤ ਸਿੰਘ ਬੇਦੀ, ਮਾਨ ਸਿੰਘ ਮਾਨ, ਸਤਿਕਾਰ ਕਮੇਟੀਆਂ, ਸਿੰਘ ਸਭਾਵਾਂ, ਕੀ ਇਹ ਸਾਰੀਆਂ ਪੰਥ ਦਾ ਹਿੱਸਾ ਨਹੀਂ?
ਜੀ। ਜੀ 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 ਜੀ।
ਤੇ ਜੇ ਸ਼੍ਰੋਮਣੀ ਕਮੇਟੀ ਪੰਥ ਦੀ ਹੈ ਤੇ ਫਿਰ ਇਹ ਪੰਥ ਦਾ ਹਿੱਸਾ ਆ, ਤੇ ਇਹਨਾਂ ਦੇ ਕਹਿਣ ਤੇ FIR ਦਰਜ ਹੁੰਦੀ ਆ, ਬੇਸ਼ੱਕ ਉਹ ਮੇਰੇ ਵੱਲੋਂ ਕਰਾਈ ਜਾਂਦੀ ਹੈ, ਪਰ ਪੰਥ ਦੇ ਕਹਿਣ ਤੇ ਹੋਈ ਆ ਉਹ।
ਜੀ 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 ਜੀ।
ਹੁਣ ਉਹ FIR ਪੰਥ ਦੇ ਕਹਿਣ ਤੇ ਹੋਈ ਆ, ਪੰਥ ਦੀ ਨੁਮਾਇੰਦਾ ਜਮਾਤ ਹੈ ਤੇ ਪੰਥ ਦਾ ਨੁਕਸਾਨ ਹੋਇਆ, ਫਿਰ ਇਹਨਾਂ ਨੂੰ ਤਕਲੀਫ ਕਿਉਂ?
ਹਾਂ, ਤਕਲੀਫ ਉਹ ਇਹ ਗੱਲ ਕਹਿੰਦੇ ਆ, ਕਹਿੰਦੇ ਕਿ ਸਾਰੇ ਕਾਸੇ ਤੋਂ ਉੱਪਰ ਹੈ, ਸੁਪਰੀਮ ਹੈ ਸ਼੍ਰੀ ਅਕਾਲ ਤਖਤ ਸਾਹਿਬ।
ਹਾਂ, ਹੁਣ ਸ੍ਰੀ ਅਕਾਲ ਤਖਤ ਸਾਹਿਬ, ਸ੍ਰੀ ਅਕਾਲ ਤਖਤ ਸਾਹਿਬ ਤੇ ਆ ਜਾਓ।
ਉੱਥੋਂ ਕਹਿੰਦੇ, ਹਾਂ ਉਹ ਕਹਿੰਦੇ, ਹਾਂਜੀ ਹਾਂਜੀ, ਕਹਿੰਦੇ ਉੱਥੋਂ ਆਦੇਸ਼ ਜਾਰੀ ਹੋ ਚੁੱਕਾ ਆ।
ਸ੍ਰੀ ਅਕਾਲ ਤਖਤ ਸਾਹਿਬ ਸਰਵਉੱਚ ਨੇ, ਤੇ ਫਿਰ ਤਖਤ ਸਾਹਿਬ ਦੇ ਪੰਜੇ ਸਿੰਘ ਸਹਿਬਾਨ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਅਵਤਾਰ ਸਿੰਘ ਮੱਕੜ ਤੇ ਸੰਤ ਸਮਾਜ ਦਾ ਮੁਖੀ ਬਾਬਾ ਹਰਨਾਮ ਸਿੰਘ, ਫਿਰ ਸਰਬਉੱਚਤਾ ਨੂੰ ਢਾਹ ਲਾਉਂਦਿਆਂ ਪੰਜਾਬ ਦੇ ਮੁੱਖ ਮੰਤਰੀ ਨੂੰ ਪੱਤਰ ਕਿਉਂ ਲਿਖਿਆ ਵੀ ਤੁਸੀਂ ਸਰਕਾਰ ਦੀ ਜਿਹੜੀ ਆ ਉਹ ਦਖਲਅੰਦਾਜ਼ੀ ਕਰਕੇ ਤੇ ਸਪੋਕਸਮੈਨ ਦੇ ਐਡੀਟਰ ਤੇ ਕਾਰਵਾਈ ਕਰੋ, ਉਹਦੇ ਤੇ ਪਰਚਾ ਦਰਜ ਕਰਾਇਆ ਗਿਆ।
ਜੀ ਜੀ। ਹਾਂ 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 ਜੀ।
ਉਹ ਕਿਉਂ ਕਰਾਇਆ ਗਿਆ? ਫਿਰ ਇਕਬਾਲ ਢਿੱਲੋਂ ਤੇ ਪਰਚਾ ਦਰਜ ਕਿਉਂ ਕਰਾਇਆ ਗਿਆ? ਫਿਰ ਅਣੀ ਰਾਏ ਤੇ ਪਰਚਾ ਸੰਜੇ ਰਾਏ ਤੇ ਕਿਉਂ ਕਰਾਇਆ ਗਿਆ? 64 ਨੰਬਰ ਦੀ FIR ਦਰਜ ਕਿਉਂ ਕਰਾਈ ਗਈ ਕੀਰਤਪੁਰ ਸਾਹਿਬ ਜਾ ਕੇ ਦੋਸ਼ੀਆਂ ਦੇ ਖਿਲਾਫ? ਫਿਰ ਉਹਨਾਂ ਨੂੰ ਲਿਆ ਕੇ ਸਾਰਿਆਂ ਨੂੰ ਤੁਸੀਂ ਅਕਾਲ ਤਖਤ ਤੇ ਫੜ ਕੇ ਉਹਨਾਂ ਨੂੰ ਸਜ਼ਾਵਾਂ ਦਿੰਦੇ, ਤੁਹਾਡੀ police ਜਾਂਦੀ, ਤੁਹਾਡਾ ਕਾਨੂੰਨ ਬਣਦਾ।
ਹੂੰ ਹੂੰ
ਫਿਰ ਜੇ ਤੁਸੀਂ ਦਖਲ ਨਹੀਂ ਚਾਹੁੰਦੇ ਤੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਇਹ ਵੀ ਆਦੇਸ਼ ਕਰਾ ਦਿਓ ਕਿ ਜਿਹੜਾ 1925 ਐਕਟ ਬਣਿਆ ਹੈ, ਜਿਹਨੂੰ ਤੁਸੀਂ ਮੁੱਖ ਰੱਖ ਕੇ ਇੰਨੇ ਅਸੀਂ ਮੈਂਬਰ ਹਾਂ ਫਿਰ ਗੜਗੱਜ ਸਾਹਿਬ ਉਹ ਵੀ ਹੁਕਮਨਾਮਾ ਜਾਰੀ ਕਰਨ ਕਿ ਉਹ ਐਕਟ ਜਿਹੜਾ ਉਹਨੂੰ ਖਾਰਜ ਕੀਤਾ ਜਾਂਦਾ ਹੈ ਕਿਉਂਕਿ ਉਹ ਸਰਕਾਰ ਨੇ ਬਣਾਇਆ।
ਜੀ, ਜੀ, ਜੀ ਜੀ, ਅੰਗਰੇਜ਼ ਸਰਕਾਰ ਨੇ ਆਪਣਾ ਜੀ
ਤੇ ਅੰਗਰੇਜ਼ ਸਰਕਾਰ ਨੇ ਬਣਾਇਆ ਤੇ 1947 ਚ ਹਿੰਦ ਸਰਕਾਰ ਨੇ ਉਹਨੂੰ ਮਾਨਤਾ ਦਿੱਤੀ ਆ।
ਦਿੱਤੀ ਜੀ ਜੀ
ਫਿਰ ਇਹ ਵੀ ਕਹਿਣ ਕਿ ਜਿੰਨੇ ਮੈਂਬਰ ਨੇ ਤੇ ਪ੍ਰਧਾਨ ਨੇ ਇਹ ਸਾਰੇ ਸਰਕਾਰੀ ਐਕਟ ਦੇ ਅਨੁਸਾਰ ਨੇ, ਸਾਰੇ ਦੇ ਸਾਰੇ ਅਸਤੀਫਾ ਦੇਣ ਤੇ ਅਕਾਲ ਤਖਤ ਨਵੀਂ ਚੋਣ ਕਰਾਵੇ, ਗੜਗੱਜ ਸਾਹਿਬ ਕਰਾਉਣ।
ਜੀ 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 ਜੀ, ਹੂੰ ਹੂੰ
ਫਿਰ ਜਿੰਨੇ ਇਹਨਾਂ ਦੇ ਅਕਾਊਂਟ ਨੇ, ਆਡਿਟ ਸਰਕਾਰ ਕਰਦੀ ਰਹੀ ਇਹਨਾਂ ਦੀ, ਹੁਣ ਤੱਕ ਦੀ ਸਰਕਾਰ ਨੂੰ ਆਡਿਟ ਕਰਕੇ ਦਿੰਦੇ ਆ।
ਜੀ।
ਸਰਕਾਰੀ ਬੈਂਕਾਂ 'ਚ ਖਾਤੇ ਨੇ, ਸਰਕਾਰ ਕੋਲੇ ਇੰਤਕਾਲਾਂ ਨੇ, ਉਹ ਸਾਰੀਆਂ ਦੀਆਂ ਸਾਰੀਆਂ ਰੱਦ ਕਰਨ। ਆਧਾਰ ਕਾਰਡ ਬਣੇ ਆ ਇਹਨਾਂ ਦੇ, ਬੀਮੇ ਹੋਏ ਆ ਇਹਨਾਂ ਨੇ, police ਪ੍ਰਸ਼ਾਸਨ ਤੋਂ ਸੁਰੱਖਿਆ ਲਈ ਹੋਈ ਆ। ਫਿਰ ਇੱਥੋਂ ਤੱਕ ਅੱਜ ਵੀ ਕਿਤੇ ਕਬਜ਼ਾ ਕਰਨਾ ਹੋਵੇ ਤੇ ਇਹ police ਲੈ ਕੇ ਜਾਂਦੇ ਆ। ਜਿੰਨੇ ਕੋਰਟ ਕੇਸ ਇਹਨਾਂ ਦੇ ਚੱਲਦੇ ਨੇ ਉਹ ਸਾਰੇ ਦੇ ਸਾਰੇ ਵਾਪਸ ਲੈ ਲਏ ਜਾਣ, ਕਿਉਂਕਿ ਸਰਕਾਰੀ ਦਖਲ ਨਹੀਂ ਚਾਹੀਦਾ।
ਜੀ ਜੀ, ਹੂੰ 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 ਜੀ। ਪਰ
ਹੁਣ ਉਦੋਂ ਅਗਲੀ ਗੱਲ ਇਹਨਾਂ ਨੇ ਜਿਹੜੀ sit ਦੀ ਕਰ ਦਿੱਤੀ ਆ,
ਉਹ ਇਹ ਕਹਿੰਦੇ ਆ, ਅਕਾਲ ਤਖਤ ਸਾਹਿਬ ਨੇ ਹੁਕਮਨਾਮਾ ਜਾਰੀ ਕੀਤਾ, ਸਾਨੂੰ ਆਦੇਸ਼ ਜਾਰੀ ਕੀਤਾ ਹੈਗਾ ਕਿ ਤੁਸੀਂ ਸਹਿਯੋਗ ਨਹੀਂ ਕਰਨਾ, ਕਹਿੰਦੇ ਨਾ ਸਰਕਾਰ ਨੂੰ ਨਾ police ਨੂੰ।
ਹੁਕਮਨਾਮਾ ਤਾਂ ਉਹ ਵੀ ਅਕਾਲ ਤਖਤ ਨੇ ਜਾਰੀ ਕੀਤਾ ਸੀ, ਜਿਸ ਵਿੱਚ ਬਲਦੇਵ ਸਿੰਘ ਸਿਰਸਾ ਨੇ ਮੰਗ ਕੀਤੀ ਕਿ ਜਿਹੜੇ ਕੂਕੇ ਆ, ਕੂਕਿਆਂ ਨੇ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਇਤਿਹਾਸ ਦੇ ਖਿਲਾਫ ਪੋਥੀਆਂ ਲਿਖੀਆਂ ਤੇ ਉਹਨਾਂ ਤੇ ਕਾਰਵਾਈ ਕਰੋ।
ਜੀ, ਜੀ ਜੀ ਜੀ, 11ਵਾਂ, 12ਵਾਂ, 13ਵਾਂ ਗੁਰੂ ਮੰਨਦੇ ਹਨ ਜੀ।
ਉਹਦੀ ਪੜਤਾਲ ਹੋ ਕੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਆਦੇਸ਼ ਜਾਰੀ ਹੋਏ ਕਿ ਇਹਨਾਂ ਨੂੰ ਕਾਨੂੰਨੀ ਕਾਰਵਾਈ ਰਾਹੀਂ ਇਹਨਾਂ ਤੇ ਕਾਰਵਾਈ ਕੀਤੀ ਜਾਏ।
ਜੀ ਜੀ,
ਉਹ ਸ਼੍ਰੋਮਣੀ ਕਮੇਟੀ ਨੇ ਆਦੇਸ਼ ਕਿਉਂ ਨਹੀਂ ਮੰਨੇ? ਉਹ ਪਸ਼ਾਵਰ ਤੋਂ ਆਏ ਸੀ
ਹਾਂ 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 ਜੀ ਜੀ,
ਉਹ ਇੱਥੋਂ ਨਹੀਂ ਸੀ ਆਏ ਕਿ ਉਹ ਦਿੱਲੀੋਂ ਆਏ ਸੀਗੇ?
ਹੂੰ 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 ਜੀ।
ਉਹ ਕਿਉਂ ਨਹੀਂ ਮੰਨੇ ਗਏ?
ਪਰ ਭਾਈ ਵਡਾਲਾ ਜੀ,
ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਲ ਬਣਾਇਆ ਜਾ ਰਿਹਾ ਹੈ, ਗਲਤ ਹੈ ਤੇ ਇਹ ਆਰਡਰ ਬਣਦਾ ਨਹੀਂ ਸੀ ਜਿਹੜਾ ਕਰਵਾਇਆ ਗਿਆ ਆ।
ਜੀ ਜੀ, ਜੀ। ਪਰ ਆਮ ਸਿੱਖ ਜਿਹੜੇ ਹੈਗੇ ਆ ਜੀ,
ਫਿਰ ਅਗਲੀ ਗੱਲ, ਅਕਾਲ ਤਖਤ ਸਾਹਿਬ ਤੋਂ ਇਹ ਵੀ ਗੜਗੱਜ ਸਾਹਿਬ ਕਹਿ ਰਹੇ ਆ ਕਿ ਸਰਕਾਰ ਬੇਅਦਬੀਆਂ ਰੋਕਣ ਲਈ ਸਖਤ ਕਾਨੂੰਨ ਬਣਾਵੇ। ਸਰਕਾਰ ਕਿਉਂ ਬਣਾਵੇ? ਫਿਰ ਤੁਸੀਂ ਬਣਾਓ ਨਾ ਅਕਾਲ ਤਖਤ ਸਾਹਿਬ ਤੇ।
ਹੂੰ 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 ਜੀ
ਇਹ ਦੋਹਰਾ ਮਾਪਦੰਡ ਹੈ। ਇਹ ਕਿਉਂ ਹੋ ਰਿਹਾ ਆ? sit ਨੂੰ ਨਾ ਕਿਉਂ ਕੀਤੀ ਜਾ ਰਹੀ ਆ? ਇਸ ਲਈ ਕੀਤੀ ਜਾ ਰਹੀ ਕਿ ਜਿਹੜੀ FIR ਦਰਜ ਹੋਈ 168 ਨੰਬਰ, ਉਹਦੇ ਤੇ ਕਾਰਵਾਈ ਕਰਦਿਆਂ ਕੁਝ ਗ੍ਰਿਫਤਾਰੀਆਂ ਹੋਈਆਂ ਨੇ ਤੇ sit ਨੂੰ ਇਹ ਜਿਹੜਾ ਨਹੀਂ ਦੇਣਾ ਚਾਹੁੰਦੇ, ਕੁਛ ਉੱਥੋਂ ਸਾਬਤ ਹੋ ਗਿਆ ਕਿ ਦੋਸ਼ੀ ਉਹ ਤਾਂ ਹੈ, ਉਹਨਾਂ ਤੋਂ ਇਹ ਵੀ ਵੱਡੇ ਦੋਸ਼ੀ ਨੇ, ਇਹ ਵਿੱਚ ਘੇਰੇ 'ਚ ਆ ਰਹੇ ਨੇ, ਜਿਹਦੇ ਕਰਕੇ ਆਪਣੀ ਖੱਲ ਬਚਾਉਣ ਲਈ ਇਹ ਪੁਲਿਸ ਪ੍ਰਸ਼ਾਸਨ ਨੂੰ, ਕਾਨੂੰਨ ਨੂੰ ਇਹ ਦਰਕਿਨਾਰ ਕਰਕੇ ਕਿਸੇ ਕਿਸਮ ਦਾ ਸਹਿਯੋਗ ਨਹੀਂ ਕਰਨਾ ਚਾਹੁੰਦੇ।
ਜੀ, ਹੂੰ ਹੂੰ ਭਾਈ ਵਡਾਲਾ ਜੀ, ਜੀ ਜੀ, ਹਾਂ ਹਾਂ ਜੀ,
ਦੂਜੀ ਗੱਲ, ਉਹ ਇਹ ਚਾਹੁੰਦੇ ਨੇ ਕਿ ਅਸੀਂ ਜਦੋਂ ਸਹਿਯੋਗ ਨਹੀਂ ਕਰਾਂਗੇ ਤੇ ਪੁਲਿਸ ਪ੍ਰਸ਼ਾਸਨ ਕੋਰਟ 'ਚ ਜਾਊ, ਕੋਰਟ ਦੇ ਵਿੱਚੋਂ ਉਹਨਾਂ ਨੂੰ ਆਰਡਰ ਮਿਲਣਗੇ, ਪਰਵਾਨਾ ਵੀ ਤੁਸੀਂ ਜਾ ਕੇ ਤਲਾਸ਼ੀ ਕਰੋ।
ਹਾਂ ਹਾਂ ਜੀ, ਹੂੰ
ਤੇ ਜਦੋਂ ਪੁਲਿਸ ਪ੍ਰਸ਼ਾਸਨ ਇਕੱਠੇ ਹੋ ਕੇ ਤਲਾਸ਼ੀ ਲੈਣ ਜਾਣਗੇ, ਇਹ
ਹੂੰ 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 ਜੀ,
ਓਏ ਸਿੱਖੋ ਡਾਂਗਾ ਲੈ ਕੇ ਆਜੋ, ਸਰਕਾਰ ਨੇ ਅਟੈਕ,
ਹਾਂ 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 ਜੀ ਜੀ,
ਇਹ ਖਾਨਾ ਜੰਗੀ 1984 ਵਾਲੀ ਕਰਾਉਣੀ ਚਾਹੁੰਦੇ ਆ।
ਹੂੰ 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 ਜੀ।
ਤੇ ਮੈਂ ਬੇਨਤੀ ਕਰਾਂਗਾ ਸਿੱਖ ਪੰਥ ਨੂੰ, ਇੱਕ ਬੰਨੇ ਤੁਹਾਡਾ ਗੁਰੂ ਵੇਚਤਾ ਹੈ, ਔਰ ਡਾਕਟਰ ਅਨੁਰਾਗ ਸਿੰਘ ਹੋਣਾ ਨੇ ਵੀਡੀਓ ਪਾਈ ਹੈ ਜਿਹਦੇ ਵਿੱਚ ਕਹਿੰਦੇ ਨੇ
ਪਰ ਜੀ, ਜੀ
ਤਾਂ ਲਾਪਤਾ ਨੇ, ਜਿਹੜੀ ਦਮਦਮੀ ਬੀੜ ਗੁਰੂ ਸਾਹਿਬ ਨੇ ਹੱਥੀਂ ਲਿਖੀ ਤੱਕ ਲੱਭੀ ਨਹੀਂ, ਉਹ ਦੱਸ ਦਿਓ ਕਿੱਥੇ ਆ।
ਜੀ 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 ਵਾਕਈ।
ਹੁਣ ਉਹ ਵੱਡੇ ਜਿਹੜੇ ਖੁਲਾਸੇ ਹੋਣੇ ਨੇ ਉਹ ਇਸ FIR ਤੋਂ ਹੋਣੇ ਨੇ। ਹੁਣ ਸਿੱਖ ਪੰਥ ਸੋਚੇ ਕਿ ਜੇ ਕਾਰਵਾਈ ਕਰਦੇ ਨੇ ਤਾਂ ਇਹ ਖਾਨਾ ਜੰਗੀ ਕਰਾਉਣਗੇ, ਨਹੀਂ ਕਰਦੇ ਤੇ ਤੁਹਾਡੇ ਗੁਰੂ ਦੀ ਬਲੀ ਹੋਊ।
ਹੂੰ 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 ਜੀ, ਹੂੰ ਹੂੰ ਹੂੰ
ਇਹ ਹੁਣ ਤੁਸੀਂ ਦੇਖੋ ਪ੍ਰਸ਼ਾਸਨ ਨੂੰ ਕਿਵੇਂ ਸਾਥ ਦੇਣਾ ਹੈ, ਕਾਨੂੰਨ ਨੇ ਕੰਮ ਕਿਵੇਂ ਕਰਨਾ ਹੈ, ਤੇ ਕੀ ਇਹ ਕੱਲੀ ਇੱਕੋ ਹੀ ਗੱਲ ਤੇ ਕਿਉਂ ਅੜੇ ਹੋਏ ਨੇ ਕਿ 328 ਪਾਵਨ ਸਰੂਪਾਂ ਤੇ
ਹੂੰ ਹੂੰ ਜੀ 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 ਜੀ
ਬਾਕੀਆਂ ਵਾਰੀ ਹੁਕਮਨਾਮਾ ਅਕਾਲ ਤਖਤ ਦਾ ਕਿਉਂ ਨਹੀਂ ਮੰਨਿਆ ਜਾ ਰਿਹਾ?
ਜੀ। ਭਾਈ ਵਡਾਲਾ ਜੀ, ਅਖੀਰਲਾ ਹੀ ਸਵਾਲ ਹੈਗਾ, ਆਮ ਸਿੱਖਾਂ ਨੂੰ ਤੁਸੀਂ ਕਿੱਦਾਂ ਸਮਝਾਉਣਾ ਚਾਹੋਗੇ? ਮੈਂ ਵੇਖਣ ਡਿਆ ਕੱਲ੍ਹ ਤੋਂ ਲੈ ਕੇ ਹੁਣ ਤੱਕ ਲਗਾਤਾਰ ਸੋਸ਼ਲ ਮੀਡੀਆ ਦੇ ਉੱਪਰ ਬਹੁਤ ਸਾਰੇ ਸੱਜਣ ਇਹ ਗੱਲ ਕਹਿ ਰਿਹਾ ਕਿ ਵਾਕਈ ਕਹਿੰਦੇ ਭਗਵੰਤ ਮਾਨ ਬਹੁਤ ਜ਼ਿਆਦਾ ਹੱਦੋਂ ਵੱਧ ਦਖਲਅੰਦਾਜ਼ੀਆਂ ਕਰ ਰਿਹਾ ਹੈ, ਕਦੀ ਗੁਰੂ ਕੀ ਗੋਲਕ ਦੇ ਸੰਬੰਧ ਵਿੱਚ ਗੱਲ ਕਰਦਾ, ਕਦੀ ਕੁਝ ਤੇ ਕਦੀ ਕੁਝ। ਇੱਕ ਵੀਡੀਓ ਦੀ ਵੀ ਗੱਲ ਹੁਣ ਸਾਹਮਣੇ ਆਈ ਹੈ, ਵੀਡੀਓ ਵਾਇਰਲ ਵੀ ਹੋਣ ਡਈ ਹੈ, ਉਹ ਪਤਾ ਨਹੀਂ AI ਨਾਲ ਬਣੀ ਹੈ ਜਾਂ ਪਤਾ ਨਹੀਂ ਅਸਲ ਹੈ, ਉਹਦੇ ਬਾਰੇ ਹਾਲੇ ਕੁਝ ਨਹੀਂ ਕਿਹਾ ਜਾ ਸਕਦਾ। ਪਰ ਬਹੁਤ ਸਾਰੇ ਸਿੱਖ ਇੱਦਾਂ ਸੋਚਦੇ ਆ, ਕਹਿੰਦੇ ਭਈ ਇੰਨੀ ਜ਼ਿਆਦਾ ਦਖਲਅੰਦਾਜ਼ੀ ਸਰਕਾਰ ਦੀ ਜੇ ਹੋ ਜਾਊਗੀ, ਇਹ ਤਾਂ ਕਹਿੰਦੇ ਨੁਕਸਾਨ ਹੋ ਜਾਊਗਾ। ਤੁਸੀਂ ਇੱਕ ਆਮ ਸਿੱਖ ਨੂੰ ਕਿੱਦਾਂ ਸਮਝਾਉਣਾ ਚਾਹੋਗੇ?
ਨਹੀਂ, ਇਹ ਤੇ ਭਗਵੰਤ ਮਾਨ ਜਿਹੜੀ ਤੁਸੀਂ ਗੱਲ ਕਰ ਰਹੇ ਹੋ, ਤੁਹਾਡਾ 328 ਪਾਵਨ ਸਰੂਪਾਂ ਤੋਂ ਧਿਆਨ ਹਟਾਉਣ ਦੀਆਂ ਕੋਸ਼ਿਸ਼ਾਂ ਨੇ।
ਜੀ
ਤੇ ਮੇਰੀ ਬੇਨਤੀ ਹੈ ਕਿ 328 ਪਾਵਨ ਸਰੂਪਾਂ ਤੇ ਕੇਂਦਰਿਤ ਰਹੋ।
ਜੀ।
ਭਗਵੰਤ ਮਾਨ ਨਾ ਤੇ ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ,
ਜੀ,
15 ਸਾਲ ਹੋ ਗਏ ਇਲੈਕਸ਼ਨ ਨਹੀਂ ਹੋਈ, ਤੇ ਕੇਂਦਰ ਸਰਕਾਰ ਦੀ ਮਿਹਰਬਾਨੀ ਨਾਲ ਬਿਨਾਂ ਇਲੈਕਸ਼ਨ ਬਿਨਾਂ ਸਿਲੈਕਸ਼ਨ ਡਿਕਟੇਟਰ ਬਣ ਕੇ ਕੌਣ ਬੈਠਾ ਜੀ?
ਹਾਂਜੀ।
ਭਗਵੰਤ ਮਾਨ ਕੇ ਧਾਮੀ ਐਂਡ ਕੰਪਨੀ। ਹੁਣ 350 ਕਰੋੜ ਰੁਪਈਆ ਭਗਵੰਤ ਮਾਨ ਕੱਢ ਕੇ ਲੈ ਗਿਆ ਕਿ ਇਹਨਾਂ ਨੇ ਕੱਢਿਆ ਸੀ?
ਪਰ ਉਹ ਸਿੱਖ ਇੱਦਾਂ, ਇੱਕ ਆਮ ਸਿੱਖ ਹੈ ਉਹ ਸੋਚਦਾ ਨਾ, ਉਹ ਕਹਿੰਦਾ ਵੀ ਭਾਈ ਵਡਾਲਾ ਜੀ ਹੋ ਗਏ, ਭਾਈ ਸਿਰਸਾ ਜੀ ਹੋ ਗਏ, ਸਤਿਕਾਰ ਕਮੇਟੀਆਂ ਵਾਲੇ ਹੋ ਗਏ ਜਾਂ ਹੋਰ, ਵੀ khalsa panth ਆਪ ਇਹਨਾਂ ਦੇ ਗਲਬੇ ਨੂੰ ਹੱਥ ਪਾਵੇ ਨਾ, ਸਰਕਾਰ ਕਿਉਂ ਪਾਵੇ? ਆਮ ਸਿੱਖ ਇੱਦਾਂ ਸੋਚਦਾ।
ਨਹੀਂ ਨਹੀਂ, ਖਾਨਾ ਜੰਗੀ ਜਿਹੜੀ ਆ ਨਾ, ਦੇਖੋ ਗੁਰਦੁਆਰਾ ਐਕਟ ਜਿਹੜਾ ਜਾਂ ਤਾਂ khalsa panth ਇਕੱਠਾ ਹੋਵੇ, ਦੱਸੋ ਕਿੰਨੀ ਤਰੀਕ ਨੂੰ ਕਰਨਾ ਹੈ?
ਜੀ।
ਅਸੀਂ ਇਕੱਠੇ ਹੁੰਨੇ ਆ।
ਜੀ ਜੀ।
ਸ੍ਰੀ ਅਕਾਲ ਤਖਤ ਸਾਹਿਬ ਆਏ ਸੀਗੇ ਜੀ।
ਜੀ। ਹੂੰ ਹੂੰ ਹੂੰ, ਜੀ।
ਤੇ khalsa panth 350 ਸਾਲਾਂ 'ਚ ਮੈਂ ਬੇਨਤੀ ਕਰਦਾ ਆ, ਉਹ ਉਹਨਾਂ ਨੂੰ ਤਕੜੇ ਹੋ ਕੇ ਇਹ ਜਿਹੜੀ 1920 12 ਅਕਤੂਬਰ ਨੂੰ khalsa panth ਨੇ ਰਹੋ ਰੀਤੀ ਤਿਆਰ ਕੀਤੀ ਸੀਗੀ ਜਿਹ 'ਚ ਸ਼੍ਰੋਮਣੀ ਕਮੇਟੀ ਦਾ ਜਨਮ ਹੋਇਆ ਆ।
ਜੀ, ਜੀ।
khalsa panth ਉਸ ਚੀਜ਼ ਨੂੰ ਧਿਆਨ 'ਚ ਰੱਖ ਕੇ ਇਹ ਕਾਰਵਾਈ ਜੇ ਕਰਦਾ ਜਾਂ ਉਹਦੇ ਤੇ ਕੇਂਦਰਿਤ ਰਹਿੰਦਾ ਤੇ ਅੱਜ ਇੰਨੀ ਨੌਬਤ ਕਿਉਂ ਆਉਂਦੀ ਜੀ ਸਰਕਾਰ ਤੁਹਾਡੇ 'ਚ ਦਖਲ ਦਿੰਦੀ? ਤੇ khalsa panth ਨੂੰ ਬੇਨਤੀ ਆ ਕਿ ਜੇ ਤੁਸੀਂ ਵਾਕਈ ਇਹਦਾ ਹਿਸਾਬ ਕਿਤਾਬ ਬਰਾਬਰ ਕਰਨਾ ਆ ਤੇ ਫਿਰ ਸ਼੍ਰੋਮਣੀ ਕਮੇਟੀ 1925 ਐਕਟ ਨੂੰ ਮੁੱਖ ਰੱਖੋ।
ਜੀ।
ਹੁਣ ਉੱਥੇ ਆ ਕੇ ਕੰਮ ਕਰੀਏ ਆਪਾਂ ਵੀ ਉੱਥੋਂ ਕਿੱਧਰ ਨੂੰ ਜਾਣਾ ਚਾਹੁੰਦੇ ਆ।
ਜੀ।
ਇਹ ਖਾਨਾ ਜੰਗੀ ਕਰਾਉਣੀ ਚਾਹੁੰਦੇ ਨੇ, ਤੁਹਾਡਾ ਧਿਆਨ ਭਟਕਾਉਣਾ ਚਾਹੁੰਦੇ ਨੇ।
ਜੀ ਜ਼ਰੂਰ।
ਮੈਂ ਫੇਰ ਆ ਜਾਣਾ ਕਿ 328 ਪਾਵਨ ਸਰੂਪ ਹੱਥ ਲਿਖਤ ਬੀੜਾਂ ਨੇ ਮਹਾਰਾਜ ਜੀ ਦੀਆਂ, ਹੋਰ ਜਿਹੜੀਆਂ ਜਾਗਤ ਜੋਤ ਐਕਟ ਆ, ਅਸੀਂ ਪਹਿਲਾਂ ਇਸ ਨੂੰ ਦੇਖੀਏ, ਇਕੱਠੇ ਹੋਈਏ।
ਜੀ।
ਗੁਰੂ ਸਾਹਿਬ ਦੇ ਲਈ ਅੱਜ ਸਾਨੂੰ ਇਤਫਾਕ ਦੀ ਜ਼ਰੂਰਤ ਆ, ਸਾਰੇ ਇਕੱਠੇ ਹੋਵੋ, ਨਾ ਕਿ ਸ੍ਰੀ ਅਕਾਲ ਤਖਤ ਸਾਹਿਬ ਨੂੰ ਢਾਲ ਬਣਾ ਕੇ ਤੇ bhagwant mann ਨੂੰ ਮੋਹਰਾ ਬਣਾ ਕੇ ਅਸੀਂ ਇਹਨਾਂ ਦੋਸ਼ੀਆਂ ਤੋਂ ਲਾਂਭੇ ਹੋ ਕੇ ਤੇ ਇਹਨਾਂ ਨੂੰ ਫਿਰ ਮੌਕਾ ਦੇ ਦਈਏ।
ਜੀ। ਵਡਾਲਾ ਜੀ, ਜਾਂਦੇ ਜਾਂਦੇ ਦੋ ਕੁ ਲਾਈਨਾਂ ਦੇ ਵਿੱਚ, ਜਿੱਦਾਂ ਤੁਸੀਂ ਨਾ ਪਹਿਲਾਂ ਵਿਚਾਲੇ ਜ਼ਿਕਰ ਕੀਤਾ ਹੈਗਾ ਕਿ ਜੇ ਇਹ ਸਹਿਯੋਗ ਨਹੀਂ ਕਰਦੇ ਤਾਂ ਫਿਰ ਉਹ ਇਹਨਾਂ ਨੂੰ ਸਮਨਿੰਗ ਕਰਨਗੇ, ਜੇ ਸਹਿਯੋਗ ਫਿਰ ਵੀ ਨਹੀਂ ਕਰਦੇ ਤਾਂ ਫਿਰ ਇਹਨਾਂ ਨੇ ਰੌਲਾ ਪਾਉਣਾ ਕਿ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਦਖਲਅੰਦਾਜ਼ੀ ਕਰਨ ਵਾਸਤੇ ਸਰਕਾਰ ਆ ਗਈ, ਪੁਲਿਸ ਆ ਗਈ। ਫਿਰ ਇਦਾਂ ਦੇ ਹਾਲਾਤ ਤੁਸੀਂ ਆਖਿਆ ਕਿ ਇਦਾਂ ਦੇ ਇਹ ਬਣਾਉਣਾ ਚਾਹੁੰਦੇ ਆ ਵੀ ਇਦਾਂ ਹੋ ਜਾਵੇ। ਮੈਂ ਤੁਹਾਡੇ ਕੋਲੋਂ ਜਾਂਦੇ ਜਾਂਦੇ ਉਸ ਵੇਲੇ ਨਾ ਫਿਰ ਇਦਾਂ ਦੇ ਹਾਲਾਤ ਵੀ ਬਣਨੇ ਆ, ਉਸ ਵੇਲੇ ਤੁਹਾਡੇ ਤੇ ਵੀ ਗੱਲ ਆਉਣੀ ਹੈ ਕਿਉਂਕਿ FIR ਤੁਹਾਡੇ ਵੱਲੋਂ ਦਰਜ ਹੋਈ ਹੈ। ਉਸ ਵੇਲੇ ਕਈਆਂ ਦੇ ਮਨ ਵਿੱਚ ਇਹ ਖਿਆਲ ਆਊਗਾ ਕਿ ਇਹਨਾਂ ਨੇ FIR ਦਰਜ ਕਰਵਾਈ ਸੀਗੀ ਤਾਂ ਕਰਕੇ ਇੱਥੋਂ ਤੱਕ ਨੌਬਤ ਆਈ ਹੈ, ਦੇਖੋ ਪੁਲਿਸ ਅੰਦਰ ਤੱਕ ਆ ਗਈ ਹੈ।
ਜੀ।
ਇਦਾਂ ਦੇ ਹਾਲਾਤਾਂ ਨੂੰ ਤੁਸੀਂ ਕਿੱਦਾਂ ਨਜਿੱਠੋਗੇ, ਸੋਚਦੇ ਹੋ ਕੁਝ ਤੁਸੀਂ ਇਹਦੇ ਬਾਰੇ?
FIR ਮੈਂ ਤਾਂ ਹੁਣ ਕਰਾਈ ਆ, ਜਿਹੜੀਆਂ ਮੇਰੇ ਤੋਂ ਪਹਿਲਾਂ ਹੋਈਆਂ ਉਦੋਂ ਕਿਉਂ ਨਹੀਂ ਬਣੇ?
ਜੀ। ਹੂੰ ਹੂੰ।
ਵੀ ਇਹ ਇਹਨਾਂ ਦਾ ਮਾਨ ਆ ਵੀ ਇੱਕ ਬੰਦਾ 5.5 ਸਾਲ ਉੱਥੇ
ਜੀ।
ਆਪਣੇ ਗੁਰੂ ਦਾ ਉਹ ਮੰਗ ਰਿਹਾ ਇਨਸਾਫ ਤੇ IPC ਧਾਰਾਵਾਂ ਮੇਰੇ ਤੋਂ ਪਹਿਲਾਂ ਸ੍ਰੀ ਅਕਾਲ ਤਖਤ ਸਾਹਿਬ ਨੂੰ ਕਟਹਿਰੇ 'ਚ ਖੜਾ ਕਰ ਲੋਗੇ?
ਜੀ। ਪਰ ਮੈਨੂੰ ਇਹ ਹੈ ਕਿ ਸਿੱਖ ਸੰਗਤਾਂ ਦੇ ਸਾਹਮਣੇ
ਰਿਪੋਰਟ ਨਾ ਨਾ, ਮੇਰੀ ਬੇਨਤੀ ਸੁਣੋ, ਸ੍ਰੀ ਅਕਾਲ ਤਖਤ ਸਾਹਿਬ ਦੀ ਰਿਪੋਰਟ ਆ, ਲੌਂਗੋਵਾਲ ਨੇ ਮੰਨੀ ਹੋਈ ਆ, khalsa panth ਨੇ ਮੋਰਚਾ ਲਾਇਆ ਤੇ khalsa panth ਨੇ ਮੋਰਚਾ ਫਤਿਹ ਕਰਨ ਵੇਲੇ FIR
ਜੀ। ਜੀ ਜੀ ਜੀ। ਹਾਂਜੀ। ਜੀ।
ਜੀ ਜੀ।
ਤੇ khalsa panth ਹੀ ਇਹਦੇ ਤੇ ਨਿਬੇੜਾ ਕਰੂ। ਇਹ ਕਿਹੜੇ ਬੰਦੇ ਨੇ ਜਿਹੜੇ ਕਹਿ ਰਹੇ ਨੇ ਜੀ ਤੁਹਾਨੂੰ ਇੰਜ ਤੇ ਜਿਉਂ? ਇਹ ਤੇ ਗਲਤ ਆ, ਇਹ ਤੇ ਇੱਕ ਤਰਫੀ ਗੱਲ ਹੋ ਗਈ ਫਿਰ।
ਜੀ ਜੀ ਜੀ। ਹਾਂ ਹਾਂ ਜੀ, ਮੈਂ ਤਾਂ ਕਰਦਾ ਕਿਉਂਕਿ ਬਹੁਤ ਸਾਰੇ ਸੱਜਣ ਇੱਦਾਂ ਸੋਚਦੇ ਆ।
ਫਿਰ ਅਗਲੀ ਗੱਲ, ਮੈਂ ਦੋਸ਼ੀ ਫੜਨ ਦੀ ਗੱਲ ਕਰ ਰਿਹਾ ਏ, ਤੇ ਜੇ ਤੁਸੀਂ ਇੱਥੇ ਕਹਿ ਰਹੇ ਹੋ ਦੋਸ਼ੀਆਂ ਤੇ ਕਿਉਂ ਕਾਰਵਾਈ ਕਰਾਈ, ਇਹ ਸਰਕਾਰੀ ਦਖਲ ਹੈ, ਤੇ ਫਿਰ ਜਿਹੜੇ ਤੁਸੀਂ ਆ ਬੇਅਦਬੀ ਕਾਂਡ ਤੇ ਸੌਦੇ ਸਾਧਾਂ ਤੇ ਕਰਾ ਰਹੇ ਹੋ, ਇਹਦਾ ਜਵਾਬ ਤੁਹਾਡੇ ਕੋਲ ਹੈਗਾ ਕੋਈ?
ਜੀ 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 ਜੀ। ਤੁਹਾਨੂੰ ਲੱਗਦਾ ਕਿ ਸਿੱਖ ਸੰਗਤ ਇੰਨੀ ਕੁ ਅਵੇਅਰ ਹੈ ਆ ਵੀ ਜੇ ਉਸ ਵੇਲੇ ਪੁਲਿਸ ਉੱਥੇ ਜਾਊਗੀ ਇਹਨਾਂ ਦੇ ਕੋਲੋਂ ਹਿਸਾਬ ਕਿਤਾਬ ਲੈਣ ਦੇ ਵਾਸਤੇ, ਕਾਗਜ਼ ਪੱਤਰ ਲੈਣ ਦੇ ਵਾਸਤੇ, ਤਾਂ ਸੰਗਤ ਤੁਹਾਨੂੰ ਇੱਦਾਂ ਸਹਿਯੋਗ ਕਰਦੀ ਰਹੂਗੀ ਕਿ ਭਾਈ ਵਡਾਲਾ ਜੀ ਬਿਲਕੁਲ ਠੀਕ ਨੇ, ਭਾਈ ਸਿਰਸਾ ਜੀ ਠੀਕ ਨੇ, ਸਤਿਕਾਰ ਕਮੇਟੀਆਂ ਸਾਰੇ ਠੀਕ ਨੇ?
ਮੈਂ ਉੱਥੇ ਸੰਗਤ ਨੂੰ ਬੇਨਤੀ ਕਰਦਾ ਕਿ ਹੁਣ ਜਿਹੜਾ 5.5 ਸਾਲ ਦਾ ਸੰਘਰਸ਼ ਚੱਲਿਆ, ਸੰਗਤ ਨੇ ਹੀ ਚਲਾਇਆ ਨਾ, ਤੇ ਸੰਗਤ ਨੇ ਉਸ ਮੋਰਚੇ ਨੂੰ ਫਤਿਹ ਕੀਤਾ ਆ।
ਜੀ, ਹਾਂਜੀ ਹਾਂਜੀ ਜੀ। ਤੁਹਾਨੂੰ ਲੱਗਦਾ ਕਿ ਉਸ ਸੰਘਰਸ਼ ਨੂੰ ਹੁਣ ਬੂਰ ਪੈਣ ਜਾ ਰਿਹਾ?
ਤੇ ਹੁਣ ਆਸ ਹੈ ਹੁਣ ਸੰਗਤ ਜਾਗਰੂਕ ਹੋ ਚੁੱਕੀ ਆ।
ਜੀ
ਇਹਨਾਂ ਨੇ ਆ ਜਿਹੜਾ ਹੁਕਮਨਾਮਾ ਬਣਾ ਕੇ ਜੱਜਮੈਂਟ ਦੇਣੀ ਤੇ ਬਿਆਨ ਦੇਣਾ ਦੋਵਾਂ 'ਚ ਫਰਕ ਹੁੰਦਾ ਆ।
ਹਾਂਜੀ।
ਇਹਨਾਂ ਬਿਆਨਾਂ ਨੂੰ ਆਦੇਸ਼ ਬਣਾਤਾ, ਜਦ ਕਿ ਆਦੇਸ਼ ਉਹ ਹੁੰਦਾ ਆ ਸ੍ਰੀ akal takht sahib ਤੋਂ ਜਿਹੜਾ ਕਿ ਨਾਮ ਲਈ ਨਿਹੰਗ ਸਿੰਘ ਸਤਿਕਾਰ ਕਮੇਟੀ, ਸਿੱਖ ਸਦਭਾਵਨਾ ਦਲ, 12 ਮਿਸਲਾਂ ਨੂੰ ਇੱਕ ਸਮਾਨ ਸਮਝੇ, ਉਹ ਆਦੇਸ਼ ਹੁੰਦਾ ਆ।
ਹੂੰ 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 ਜੀ
ਆਦੇਸ਼ ਉਹ ਹੁੰਦਾ ਆ ਜਿਹੜਾ ਕਾਂਗਰਸੀ, ਅਕਾਲੀ, ਬੀਜੇਪੀ, ਫਲਾਣਾ ਢਿਮਕੜਾ ਉਪਦੇਸ਼ ਚੋਂ ਵਰਨਾ ਕੋ ਸਾਂਝਾ ਉਪਦੇਸ਼ ਉਹ ਹੁੰਦਾ ਆ।
ਜੀ
ਆਦੇਸ਼ ਉਹ ਹੁੰਦਾ ਆ ਜਿਹੜਾ ਮਾਨਸ ਕੀ ਜਾਤ ਸਭ ਏਕੇ ਪਹਿਚਾਨਬੋ, ਸ੍ਰੀ akal takht sahib ਦੀ ਸਰਵਉੱਚਤਾ, ਤੇ ਜਿਹੜਾ ਉਹਦੇ ਤੋਂ ਥੱਲੇ ਲਿਆ ਕੇ ਵਿਰੋਧੀ ਸੁਰ ਵਿੱਚ ਉਹਨੂੰ ਬਿਆਨ ਬਣਾ ਕੇ ਪੇਸ਼ ਕੀਤਾ ਜਾਏ। ਸੰਗਤ ਬਹੁਤ ਜਾਗਰੂਕ ਹੋ ਚੁੱਕੀ ਹੈ। ਜੇ ਸੌਦੇ ਸਾਧਾਂ ਦੇ ਹੁਕਮਨਾਮੇ ਵਾਪਸ ਹੋਏ ਨੇ, ਆ ਵੀ ਹੁਕਮਨਾਮਾ ਜਿਹੜਾ ਬਣਾ ਕੇ ਇਹਨਾਂ ਸਿਰ ਮੜਿਆ ਆ, ਇਹ ਵਾਪਸ ਹੋਊ।
ਜੀ, ਜ਼ਰੂਰ ਜ਼ਰੂਰ। ਭਾਈ ਵਡਾਲਾ ਜੀ, ਉਮੀਦ ਕਰਦੇ ਹਾਂ ਕਿ ਜਿਹੜੇ ਵੱਡੇ ਸੰਘਰਸ਼ ਕੀਤੇ ਗਏ, ਕਿੰਨਾ ਲੰਬਾ ਸਮਾਂ ਲਾਇਆ ਤੁਸੀਂ, 5.5 ਸਾਲ ਦੱਸ ਰਹੇ ਹੋ, ਉਮੀਦ ਕਰਦੇ ਹਾਂ ਕਿ ਅੱਜ ਨਹੀਂ ਤੇ ਕੱਲ੍ਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਜ਼ਰੂਰ ਹੋਊਗਾ।
ਧੰਨਵਾਦ, ਧੰਨਵਾਦ ਤੁਹਾਡਾ ਵੀ, ਸੰਗਤਾਂ ਦਾ ਵੀ, ਸਾਰਿਆਂ ਦਾ।
ਜੀ ਭਾਈ ਵਡਾਲਾ ਜੀ, ਤੁਹਾਡਾ ਧੰਨਵਾਦ ਜੀ, ਧੰਨਵਾਦ ਜੀ, ਸਮਾਂ ਦਿੱਤਾ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਇਹ ਸਨ ਭਾਈ ਬਲਦੇਵ ਸਿੰਘ ਜੀ ਵਡਾਲਾ ਸਾਹਿਬ, ਜਿਨ੍ਹਾਂ ਦੇ ਨਾਲ ਆਪਾਂ ਗੱਲਬਾਤ ਕੀਤੀ ਹੈ। ਜਿੰਨੇ ਵੀ ਸੱਜਣ ਗੱਲਬਾਤ ਨੂੰ ਸੁਣ ਰਹੇ ਨੇ, ਮੈਂ ਸਾਰਿਆਂ ਦੇ ਮੂਹਰੇ ਇੱਕ ਸਵਾਲ ਰੱਖਣਾ ਚਾਹੁੰਦਾ ਹਾਂ ਕਿ ਜਿਹੋ ਜਿਹੇ ਹਾਲਾਤ ਬਣੇ ਹੋਏ ਆ, ਜਿੰਨੀਆਂ ਵੀ ਗੱਲਾਂ ਬਾਤਾਂ ਹੋਈਆਂ ਨੇ, ਬਹੁਤ ਕੁਝ ਤੁਹਾਡੇ ਸਾਰਿਆਂ ਦੇ ਸਾਹਮਣੇ ਹੈਗਾ। ਬਹੁਤ ਸਾਰੀਆਂ ਗੱਲਾਂ, ਬਹੁਤ ਸਾਰੀਆਂ ਚੀਜ਼ਾਂ, ਬਹੁਤ ਸਾਰੀਆਂ ਘਟਨਾਵਾਂ ਦੇ ਵੇਰਵੇ ਜਿਹੜੇ ਆਪਾਂ ਥੋੜ੍ਹੇ ਸਮੇਂ ਦੇ ਵਿੱਚ ਨਹੀਂ ਦੇ ਪਾਉਂਦੇ ਹੈਗੇ, ਕਈ ਵਾਰ ਅੱਜ ਵੀ ਨਹੀਂ ਦੇ ਪਾਏ ਹੈਗੇ, ਪਰ ਤੁਹਾਡੇ ਧਿਆਨ ਗੋਚਰ ਹੈਗਾ ਸਾਰਾ ਕੁਝ। ਪਿਛਲੇ ਦਿਨਾਂ ਤੋਂ ਲਗਾਤਾਰ ਹੋਰ ਵੱਖ-ਵੱਖ ਅਦਾਰਿਆਂ ਤੋਂ ਵੀ ਤੁਸੀਂ ਲਗਾਤਾਰ ਸੁਣਦੇ ਰਹਿੰਦੇ ਹੋ। ਉਹਨਾਂ ਸਾਰੀਆਂ ਚੀਜ਼ਾਂ ਨੂੰ ਮੁੱਖ ਰੱਖਦਿਆਂ ਹੋਇਆਂ ਤੁਸੀਂ ਵੀ ਜ਼ਰੂਰ ਆਪਣੀ ਰਾਏ ਦੇਣ ਦੀ ਕੋਸ਼ਿਸ਼ ਕਰਿਓ ਕਿ ਕੀ ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰੀ ਜ਼ਿਆਦਾ ਦਖਲਅੰਦਾਜ਼ੀ ਕਰਦੇ ਪਏ ਹੈ, ਜਾਂ ਤੁਹਾਨੂੰ ਲੱਗਦਾ ਹੈ ਕਿ ਜਿਹੜੀਆਂ ਧਿਰਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਪਰ ਕਾਬਜ਼ ਉਹ ਲੋਕ ਜਿਹੜੇ ਬਹੁਤ ਕੁਝ ਗਲਤ ਕਰ ਰਹੇ ਹੈ ਵੀ ਉਹਨਾਂ ਦੇ ਕੋਲੋਂ ਮੁਕਤੀ ਚਾਹੁੰਦੀ ਹੈ ਸਿੱਖ ਸੰਗਤ, ਤੇ ਮੁਕਤੀ ਜਦੋਂ ਚਾਹੁੰਦੀ ਹੈ ਸਿੱਖ ਸੰਗਤ ਉਸ ਵੇਲੇ ਸਰਕਾਰ ਦਾ ਸਹਿਯੋਗ ਲੈ ਲੈਣਾ ਚਾਹੀਦਾ, ਜੇ ਸਰਕਾਰ ਸਹਿਯੋਗ ਕਰਦੀ ਹੈ ਤਾਂ। ਤੁਹਾਡੀ ਕੀ ਰਾਏ ਹੈਗੀ ਹੈ, ਤੁਸੀਂ ਕੀ ਸੋਚਦੇ ਹੋ? ਜਾਂ ਤੁਸੀਂ ਸੋਚਦੇ ਹੋ ਕਿ ਨਹੀਂ, ਸਰਕਾਰ ਦੀ ਦਖਲਅੰਦਾਜ਼ੀ ਕਤਈ ਨਹੀਂ ਹੋਣੀ ਚਾਹੀਦੀ? ਤਾਂ ਉਹਦੇ ਬਾਰੇ ਭਾਈ ਵਡਾਲਾ ਜੀ ਦਾ ਇਹ ਕਹਿਣਾ ਹੈਗਾ ਕਿ ਜੇ ਸਰਕਾਰ ਦੀ ਦਖਲਅੰਦਾਜ਼ੀ ਕਤਈ ਨਹੀਂ ਹੋਣੀ ਚਾਹੀਦੀ ਤਾਂ ਫਿਰ ਉਹ ਉਹਨਾਂ ਦੇ ਉੱਪਰ ਵੀ ਗੱਲ ਲਾਗੂ ਹੁੰਦੀ ਹੈ ਜਿਹੜੇ ਉੱਥੇ ਕਾਬਜ਼ ਹੈਗੇ ਆ। ਉਹਨਾਂ ਦਾ ਇਹ ਕਹਿਣਾ ਹੈਗਾ ਕਿ ਫਿਰ ਜਿਹੜਾ ਗੁਰਦੁਆਰਾ ਐਕਟ ਹੈ, ਜਿਹਦਾ ਹਵਾਲਾ ਦਿੰਦੇ ਆ ਕਈ ਵਾਰ Harjinder Singh Dhami ਹੋਰੀ, ਜਿਸ ਗੁਰਦੁਆਰਾ ਐਕਟ ਦੇ ਅਧੀਨ ਸਾਰਾ ਕੁਝ ਚੱਲਦਾ ਹੈਗਾ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਔਰ ਇਲੈਕਸ਼ਨ ਹੁੰਦੇ ਆ, ਉਸ ਤੋਂ ਬਾਅਦ ਫਿਰ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੀ ਇਹ ਉਹਨਾਂ ਨੂੰ ਲਾਉਂਦੇ ਆ ਔਰ ਉਸ ਤੋਂ ਬਾਅਦ ਸੇਵਾ ਮੁਕਤ ਕਰਦੇ ਆ। ਉਹ ਗਾਹੇ ਬਗਾਹੇ ਇੱਦਾਂ ਦੀ ਗੱਲ ਕਰਦੇ ਹੁੰਦੇ ਨੇ ਧਾਮੀ ਸਾਹਿਬ ਕਿ ਆਪਾਂ ਗੁਰਦੁਆਰਾ ਐਕਟ ਦੇ ਮੁਤਾਬਿਕ ਹੀ ਕਰਦੇ ਆ। ਤਾਂ ਉਹਦੇ ਮੁਤਾਬਕ ਵੀ ਉਹਦੇ ਸੰਬੰਧ 'ਚ ਭਾਈ ਵਡਾਲਾ ਜੀ ਦਾ ਕਹਿਣਾ ਹੈਗਾ ਕਿ ਫਿਰ ਤਾਂ ਉਹ ਗੁਰਦੁਆਰਾ ਐਕਟ ਕਿਉਂਕਿ ਸਰਕਾਰ ਨੇ ਬਣਾਇਆ ਹੋਇਆ, ਅੰਗਰੇਜ਼ਾਂ ਦੀ ਸਰਕਾਰ ਵੇਲੇ ਬਣਿਆ ਸੀਗਾ, ਉਸ ਤੋਂ ਬਾਅਦ ਭਾਰਤ ਦੀ ਸਰਕਾਰ ਨੇ ਉਹਨੂੰ ਮਾਨਤਾ ਦਿੱਤੀ ਹੈ, ਫਿਰ ਉਹਨੂੰ ਵੀ ਰੱਦ ਕਰਨਾ ਚਾਹੀਦਾ ਹੈਗਾ ਇਹਨਾਂ ਨੂੰ। ਇਹਨਾਂ ਸਾਰੀਆਂ ਗੱਲਾਂ ਦੇ ਸੰਬੰਧ ਵਿੱਚ ਤੁਸੀਂ ਕੀ ਸੋਚਦੇ ਹੋ? ਸੋ ਇਸ ਤੋਂ ਇਲਾਵਾ ਹੋਰ ਬਹੁਤ ਕੁਝ ਦਰਸ਼ਕੋ ਤੁਹਾਡੇ ਜ਼ਿਹਨ ਦੇ ਵਿੱਚ ਚੱਲਦਾ ਪਿਆ ਹੋਊਗਾ। ਪੰਥ ਅਤੇ ਪੰਜਾਬ ਦੀ ਬਿਹਤਰੀ ਦੇ ਵਾਸਤੇ, ਅਕਾਲ ਤਖਤ ਸਾਹਿਬ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਬਿਹਤਰੀ ਦੇ ਵਾਸਤੇ ਤੁਸੀਂ ਜ਼ਰੂਰ ਆਪਣੀ ਰਾਏ ਦੇਣ ਦੀ ਕੋਸ਼ਿਸ਼ ਕਰਿਓ ਕਿ ਤੁਹਾਨੂੰ ਕੀ ਲੱਗਦਾ ਹੈਗਾ ਕਿ ਹੋਰ ਕੀ ਕੁਝ ਕੀਤੇ ਜਾਣ ਦੀ ਜ਼ਰੂਰਤ ਹੈ। ਭਾਈ ਬਲਦੇਵ ਸਿੰਘ ਜੀ ਵਡਾਲਾ ਅਤੇ ਉਹਨਾਂ ਦੇ ਸਾਥੀ ਸਿੰਘ ਹੋਰ ਜਿਨ੍ਹਾਂ ਨੇ ਇਹ FIR ਦਰਜ ਕਰਵਾਈ ਹੈ, ਕੀ ਤੁਹਾਨੂੰ ਲੱਗਦਾ ਹੈ ਕਿ ਬਿਲਕੁਲ ਠੀਕ ਹੋ ਰਿਹਾ ਹੈਗਾ, ਸਾਰਾ ਕੁਝ ਵਧੀਆ ਚੱਲਦਾ ਪਿਆ, ਜਾਂ ਤੁਹਾਨੂੰ ਲੱਗਦਾ ਹੈਗਾ ਕਿ ਵਾਕਈ ਇਹ ਲੋਕ ਸਾਰੇ ਮਿਲ ਜੁਲ ਕੇ ਇਹਨਾਂ ਨੂੰ ਪੰਥ ਦੀ ਕਚਹਿਰੀ ਵਿੱਚ ਇਹਨਾਂ ਨੇ ਖਿਲਾਰ ਲਿਆ ਹੈਗਾ, ਇਹ ਹੁਣ ਜਵਾਬਦੇਹ ਨੇ ਸ਼੍ਰੋਮਣੀ ਕਮੇਟੀ ਵਾਲੇ ਔਰ ਉਹਨਾਂ ਨੂੰ ਜਵਾਬਦੇਹ ਹੋਣਾ ਪਊਗਾ, ਭਾਵੇਂ ਵਿੱਚ ਸਰਕਾਰ ਵੀ ਇਨਵੋਲਵ ਹੋਈ ਹੈ, ਭਾਵੇਂ ਵਿੱਚ ਪੁਲਿਸ ਵੀ ਇਨਵੋਲਵ ਹੋਈ ਹੈ, ਕਿਉਂਕਿ FIR ਤਾਂ ਫਿਰ ਪੁਲਿਸ ਨੇ ਹੀ ਦਰਜ ਕਰਨੀ ਹੈ ਤੇ ਪੜਤਾਲ ਵੀ ਪੁਲਿਸ ਨੇ ਕਰਨੀ ਹੈ, ਬਕਾਇਦਾ sit ਬਣੀ ਹੋਈ ਹੈ, sit ਨੇ ਸਹਿਯੋਗ ਮੰਗਿਆ, ਪਰ ਹੁਣ ਇਹਨਾਂ ਦਾ ਕਹਿਣਾ ਹੈਗਾ ਕਿਉਂਕਿ ਅਕਾਲ ਤਖਤ ਸਾਹਿਬ ਦੇ ਵੱਲੋਂ ਆਦੇਸ਼ ਹੋਇਆ ਹੈਗਾ ਕਿ ਸਹਿਯੋਗ ਨਹੀਂ ਕਰਨਾ ਪੁਲਿਸ ਨੂੰ, ਨਾ ਸਰਕਾਰ ਨੂੰ ਕਰਨਾ ਹੈਗਾ, ਇਸ ਕਰਕੇ ਸ਼੍ਰੋਮਣੀ ਕਮੇਟੀ ਦਾ ਕਹਿਣਾ ਹੈਗਾ ਕਿ ਆਪਾਂ ਬਿਲਕੁਲ ਵੀ ਸਹਿਯੋਗ ਨਹੀਂ ਕਰਾਂਗੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਇਹ ਐਲਾਨ ਹੈਗਾ ਸਹਿਯੋਗ ਨਾ ਕਰ ਦੇਣ ਵਾਲਾ, ਇਹਦੇ ਸੰਬੰਧ ਵਿੱਚ ਵੀ ਤੁਸੀਂ ਕੀ ਸੋਚਦੇ ਹੋ? ਆਪਣੀ ਰਾਏ ਦੇਣ ਦੀ ਜ਼ਰੂਰ ਕੋਸ਼ਿਸ਼ ਕਰਿਓ। ਬਹੁਤ ਬਹੁਤ ਧੰਨਵਾਦ।